ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਅੱਜ ਕੱਲ੍ਹ ਦਾ ਜ਼ਮਾਨਾ ਆ, ਫਾਸਟ ਫੂਡ ਦਾ ਜ਼ਮਾਨਾ ਆ, ਤੇ ਜ਼ਿਆਦਾਤਰ ਜਿਹੜੇ ਲੋਕ ਨੇ, ਪੰਜਾਬੀ ਲੋਕ ਫਾਸਟ ਫੂਡ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ, ਜਦ ਕਿ ਆਪਣੇ ਵਿਰਸੇ ਦੇ ਵਿੱਚ ਜਾਂ ਲਗਾ ਲਓ ਜਿਹੜੇ ਪੰਜਾਬੀ ਲੋਕ ਨੇ ਜ਼ਿਆਦਾ ਸਾਦਾ ਖਾਣਾ ਪਹਿਲਾਂ ਖਾਂਦੇ ਸੀਗੇ ਤੇ ਕੋਲਡ ਡਰਿੰਕ ਦੀ ਵਰਤੋਂ ਤਾਂ ਬਿਲਕੁਲ ਹੀ ਨਹੀਂ ਕਰਦੇ ਸੀ। ਅੱਜ ਅਸੀਂ ਭਵਾਨੀਗੜ੍ਹ ਰੋਡ ਕੰਨੀ ਲੰਘ ਰਹੇ ਸੀ ਤੇ ਸਾਨੂੰ ਇੱਥੇ ਇੱਕ ਬਾਬਾ ਜੀ ਦਿਖੇ, ਜਿਨ੍ਹਾਂ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਪੋਸਟਰ ਹੈਗਾ ਸਰਬ ਲੋਹਾ ਠੰਡੀ ਸਰਦਾਈ, ਤੇ ਅਸੀਂ ਵੀ ਪੀ ਆਏ ਆ ਤੇ ਬਹੁਤ ਵਧੀਆ ਟੇਸਟ ਸੀਗਾ। ਤਾਂ ਲੋ ਜੀ, ਬਾਬਾ ਜੀ ਨਾਲ ਗੱਲ ਕਰਦੇ ਆ ਕਿ ਇਹਦੇ ਬੈਨੀਫਿਟ ਕੀ ਨੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਲਾਲ ਸਿੰਘ ਹੈ ਜੀ।
ਬਾਬਾ ਜੀ, ਇਹ ਜਿਹੜਾ ਤੁਸੀਂ ਇਹ ਸਰਬ ਲੋਹੇ ਦਾ ਇਹ ਕੀਤਾ ਹੈ, ਤੁਸੀਂ ਕਿਸ ਤਰ੍ਹਾਂ ਮਤਲਬ ਇਹ ਬਣਾਉਂਦੇ ਹੋ?
ਸਰਬ ਲੋਹ ਦੇ ਭਾਂਡਿਆਂ 'ਚ ਅਸੀਂ ਤਿਆਰ ਕਰਦੇ ਹਾਂ ਸਰਦਈ, ਭਲਵਾਨਾਂ ਦਾ ਖਾਣਾ।
ਜੀ।
ਪੁਰਾਤਨ ਚੀਜ਼ਾਂ ਨੇ ਇਹ ਪੁਰਾਣੀਆਂ। ਹਾਂਜੀ, ਇਹ ਕਈ ਬਿਮਾਰੀਆਂ ਨੂੰ, ਪਹਿਲਾਂ ਸਾਨੂੰ ਬਾਬੇ ਦੱਸਦੇ ਹੁੰਦੇ ਸੀ ਕਿ ਛਕ ਲਾ ਓਏ ਛਕ ਲਾ, 100 ਰੋਗਾਂ ਦੀ ਦਵਾਈ ਆ। ਇਹ ਵਾਕਈ 100 ਰੋਗਾਂ ਦੀ ਦਵਾਈ ਆ। ਅਸੀਂ ਬਾਬਿਆਂ ਦੇ ਬਚਨ ਉਸ ਤਰ੍ਹਾਂ ਛੱਡੀ ਗਏ ਪਹਿਲਾਂ ਵੀ ਨਹੀਂ। ਇਹ ਹੈ ਹੀ 100 ਰੋਗਾਂ ਦੀ ਦਵਾਈ ਆ। ਵਰਤ ਕੇ ਕੋਈ ਦੇਖ ਲੇ ਭਾਵੇਂ। ਕਈ ਮਾਈਆਂ ਛਕਦੇ ਨੇ, ਕਈ ਉੱਠ ਖੜੀਆਂ ਮੰਜੇ ਤੋਂ ਵੀ ਪੀ ਜਾਂਦੀਆਂ, ਐਸੀ ਚੀਜ਼ ਹੈ ਇਹ, ਤਾਕਤ ਵਾਲੀ ਠੰਡੀ ਸਰਦਾਈ ਆ ਇਹ।
ਬਾਬਾ ਜੀ, ਜਿਹੜੇ ਅੱਜ ਕੱਲ੍ਹ ਬੱਚੇ ਕੋਲਡ ਡਰਿੰਕ ਦੀ ਵਰਤੋਂ ਕਰਦੇ ਆ, ਫਾਸਟ ਫੂਡ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਉਹਨਾਂ ਨੂੰ ਕਿਹਾ ਵੀ ਚਾਹੇ ਭਾਵੇਂ ਆਪਣੇ ਘਰੇ ਬਣਾ ਕੇ ਛਕੋ, ਵੀ ਇਹ ਚੀਜ਼ ਛਕੋ ਤੁਸੀਂ, ਵੀ ਉਹ ਨਾ ਛਕੋ, ਤਾਂ ਲੀਵਰ ਤੇ ਕਰਦੀ ਹੈ ਨੁਕਸਾਨ, ਲੀਵਰ ਪੇਟ ਨੂੰ ਬਹੁਤ ਖਰਾਬ ਕਰਦੀ ਹੈ ਉਹ ਚੀਜ਼ ਆ ਜਿਹੜੀ। ਹਾਂਜੀ, ਹਾਂਜੀ, ਹਾਂਜੀ।
ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਦਾ ਕਹਿਣਾ ਹੈ ਕਿ ਜਿਹੜੀ ਇਹ ਠੰਡੀ ਇਹ ਸਰਦਾਈ ਹੁੰਦੀ ਆ, ਇਹ ਅੱਖਾਂ ਲਈ ਤੇ ਹੋਰ ਬਿਮਾਰੀਆਂ ਲਈ ਬਹੁਤ ਵਧੀਆ ਚੀਜ਼ ਹੈ। ਤੇ ਪੰਜਾਬੀਆਂ ਨੂੰ ਗੱਲ ਪੰਜਾਬ ਦੀ ਟੀਵੀ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਖਾਸ ਕਰਕੇ ਮੈਸੇਜ ਆ ਕਿ ਜਿਹੜੀ ਆਪਣੀ ਪੰਜਾਬੀ ਚੀਜ਼ਾਂ ਨੇ, ਸ਼ੁੱਧ ਚੀਜ਼ਾਂ ਨੇ, ਫਲਹਾਰ ਜਾਂ ਹੋਰ ਚੀਜ਼ਾਂ ਨੇ, ਉਹਨਾਂ ਦੀ ਵਰਤੋਂ ਕਰੋ, ਫਾਸਟ ਫੂਡ ਦੀ ਵਰਤੋਂ ਘੱਟ ਕਰੋ, ਕਿਉਂਕਿ ਬਹੁਤ ਜ਼ਿਆਦਾ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਨੇ ਜਾਂ ਪ੍ਰੋਬਲਮ ਨੇ, ਇਹ ਫਾਸਟ ਫੂਡ ਦੀ ਜਿਹੜੀ ਆਪਾਂ ਚੀਜ਼ਾਂ ਖਾਂਦੇ ਆ, ਉਹ ਕ੍ਰੀਏਟ ਕਰਦੀਆਂ ਨੇ। ਧੰਨਵਾਦ। ਮੈਂ ਪੂਨਮ, ਕੈਮਰਾਮੈਨ ਰਵਿੰਦਰ ਸਿੰਘ ਨਾਲ।